Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ, ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਵਧਾਈਆਂ ਜੀ, ਮੁਬਾਰਕਾਂ ਜੀ। ਅੱਜ ਦਿਨ ਹੈਗਾ ਇਹ ਵੀਰਵਾਰ ਦਾ ਤੇ ਮੈਂ ਲੱਗ ਚੱਲੀ ਹਾਂ ਖਮਾਣੋ ਨੂੰ। ਖਮਾਣੋ ਮੈਂ ਸੂਟ ਫੜਾਉਣ ਚੱਲੀ ਹਾਂ ਮੰਗੇ ਨੂੰ, ਫਿਰ ਮੰਗੇ ਤੋਂ ਸਿਲਾਈ ਕਰਵਾਉਂਗੀ ਮੈਂ ਸੂਟ, ਕਿਉਂਕਿ ਉਹ ਤਾਂ ਕੁੜੀ ਆ ਜਿਹੜੀ ਜਿਨ੍ਹਾਂ ਤੋਂ ਮੈਂ ਹਨਾ ਕੱਪੜੇ ਸਿਲਾਈ ਕਰਾਉਂਦੀ ਸੀ, ਤੁਹਾਨੂੰ ਦੱਸਿਆ ਬਾਹਰ ਚਲੇ ਗਈ। ਤੇ ਹੁਣ ਮੈਂ ਬੱਚੇ ਸਹਿਜ ਸਕੂਲ ਤੋਂ ਆ ਗਈ ਸੀ, ਅਭਿਜੋਤ ਵੀ ਇਹ ਸਵੇਰ ਦਾ ਨਹਾਇਆ ਹੋਇਆ, ਪਰ ਇਹਨੇ ਕੱਪੜੇ ਨਹੀਂ ਬਦਲੇ ਹੈਗੇ। ਕਹਿੰਦਾ ਮੰਮਾ ਮੈਂ ਤਾਂ ਇੱਕਣੇ ਚਲੇ ਜਾਣਾ, ਮੁੜ ਤਾਂ ਆਉਣਾ, ਕਿਉਂਕਿ ਟਾਈਮ ਨਹੀਂ ਹੈਗਾ। ਤੇ ਪਾਪਾ ਨੇ ਗੱਡੀ ਦਾ ਟਾਇਰ ਵਗੈਰਾ ਚੇਂਜ ਕਰਾਉਣੇ ਨੇ, ਟਰੈਵਲ ਗੱਡੀ ਦੇ ਬੜੀ ਦੇ ਥੋੜਾ ਜਿਹਾ ਕੰਮ ਕਰਵਾਉਣਾ ਏ। ਤੇ ਸਹਿਜ ਸਹਿਜ ਕਹਿੰਦਾ ਮੈਨੂੰ ਵੀ ਨਾ ਦਿਖਾਓ, ਇਹ ਵੀ ਆਪਣੇ ਕੱਪੜੇ ਨੇ ਆ ਕੇ ਘਰ ਵਾਲੀ ਪਾ ਲਏ। ਮੈਂ ਕਿਹਾ ਚੱਲ ਕੋਈ ਨਾ, ਵੀ ਗੱਡੀ 'ਚ ਬੈਠੇ ਰਹੋ ਤੁਸੀਂ, ਉੱਥੇ ਬਸ ਫੜਾ ਕੇ ਆ ਜਾਣੇ ਆ, ਕਿਉਂਕਿ ਉਹ ਖਮਾਣੋ ਬੁਟੀਕ 'ਚ ਲੱਗਿਆ ਹੋਇਆ ਏ ਤੇ ਤਾਂ ਕਰਕੇ। ਸਹਿਜ ਜਿੰਦਾ ਚਾਬੀ ਚੱਕ ਲੈ ਗਈ। ਬਸ ਜੀ ਹੁਣ ਅਸੀਂ ਚਾਬੀ ਲੈ ਕੇ, ਸਹਿਜ ਚਾਬੀ ਚੱਕ ਲਈ, ਚੱਕ ਲਈ ਅਭੀ ਚਾਬੀ ਚੱਕ ਲਈ ਅਭੀ ਨੇ। ਬਸ ਆ ਜਿੰਦਾ ਲਾ ਦੇ, ਬਸ ਜਿੰਦਾ ਲਾ ਦੇ, ਆ ਗਿਆ। ਹਾਂ ਹੂੰ ਤੇ ਬਸ ਜੀ ਹੁਣ ਅਸੀਂ ਜਾਂਦੇ ਆ ਖਮਾਣੋ ਨੂੰ। ਸਹਿਜ ਦੇ ਪਾਪਾ ਰਾਤ ਦਿੱਲੀ ਗਏ ਹੋਏ ਸੀਗੇ ਤੇ ਸਵੇਰੇ ਆਏ ਸਹਿਜ ਨੂੰ ਲੈ ਕੇ ਸਕੂਲ ਚੋਂ ਸਾਢੇ ਦਸ ਵਜੇ, ਕਿਉਂਕਿ ਸਹਿਜ ਨੇ ਕੰਪੀਟੀਸ਼ਨ 'ਚ ਲੱਗੀ ਹੋਈ ਸੀਗੀ, ਸਹਿਜ ਸੌਂਗ ਸੀਗਾ ਸਹਿਜ ਦਾ ਅੱਜ ਪੰਦਰਾਂ ਅਗਸਤ ਕਰਕੇ, ਫਿਰ ਤਾਂ ਕਰਕੇ ਸਕੂਲ 'ਚ ਲੈ ਕੇ ਸਹਿਜ ਨੂੰ ਫੇਰ ਆਏ ਨੇ। ਤੇ ਹੁਣ ਬਸ ਅਸੀਂ ਜਾਂਦੇ ਆ, ਹੁਣ ਚੱਲੇ ਅਸੀਂ ਆਪਣਾ ਦੇਖਦੇ ਆ ਉੱਥੇ ਹੈ।
ਬਾਹਰ ਵਾਲਾ ਤੁਸੀਂ ਲਾ ਮੈਂ ਚੱਲ ਮੈਨੂੰ ਵਿੱਚ
ਲਾ ਦੇ ਹੁਣ ਤੂੰ। ਚਲੋ ਜੀ ਅਸੀਂ ਹੁਣ ਚੱਲੇ ਆ ਖਮਾਣੋ ਨੂੰ। ਇੱਧਰ ਬੈਠੇ ਨੇ ਉਹ ਉਹ ਕਿੱਥੇ ਆ ਸਰਦਾਰ ਸਾਹਿਬ? ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਟੌਫੀਆਂ ਖਾਂਦੇ ਨੇ, ਮੂੰਹ 'ਚ ਦੰਦ ਹੈ ਨਹੀਂ, ਸ਼ੋਅ ਪੀਸ ਆ, ਹੱਸ ਪੂਰੇ ਪੂਰੇ, ਬਾਕੀ ਜਾੜਾਂ ਚਲੇ ਗਈਆਂ ਸਾਰੀਆਂ, ਪਰ ਟੌਫੀਆਂ ਖਾਣ ਤੋਂ ਨਹੀਂ ਹਟਦੇ।
ਬਸ ਖਾ ਲਿਆ ਕਰੋ ਪਾਪਾ।
ਉਹ ਤਾਂ ਇੰਨਾ ਗੰਦੀ ਆ, ਉਹ ਤਾਂ ਇੰਨੀ ਗੰਦੀ ਆ, ਜਦੋਂ ਬਾਅਦ ਚ ਮੂੰਹ ਚ ਆਉਂਦਾ ਨਾ ਨੂਨ ਜਿਹਾ, ਉਹ ਫੇਰ ਬਹੁਤ ਗੰਦੀ ਆ। ਹਾਂ
ਇੱਕ ਉਹ ਵਾਲੀ ਹੁੰਦੀ ਸੀ ਵਾਲੀ, ਉਹ ਵੀ ਸਵਾਦ।
ਤੇ ਤੇ ਹੁਣ ਮੰਗਾ ਆਊਗਾ ਉੱਥੇ ਖਮਾਣੋ, ਖਮਾਣੋ ਜਾ ਕੇ ਅਸੀਂ ਇੱਧਰ ਨੂੰ ਹੀ ਆ ਗਏ ਇੰਨੇ ਪਿੰਡਾਂ ਚ ਨੂੰ ਘੁੰਮਣ ਘੇਰੀਆਂ। ਸਿੱਧਾ ਰਸਤਾ ਆਪਾਂ ਨੇ ਸੇਜ ਨੂੰ ਜਾਣਾ ਸੀਗਾ, ਸਿੱਧਾ ਖਮਾਣੋ ਪਹੁੰਚਣਾ ਸੀ, ਪਿੰਡਾਂ 'ਚ ਨੂੰ ਜ਼ਰੂਰੀ ਆਉਣਾ ਸੀ। ਇੱਥੇ ਲੱਗਦਾ ਹੁੰਦਾ ਸ਼ਾਮ ਨੂੰ ਮੇਲਾ, ਤੇ ਮੇਲਾ ਲੱਗਦਾ ਹੁੰਦਾ ਇੱਥੇ ਡੇਲੀ ਮੇਲਾ ਭਰਦਾ ਸ਼ਾਮ ਨੂੰ।
ਕਿੱਧਰ ਆ, ਕਿੱਧਰ ਸੀ ਸਿੱਧਾ ਆਉਣਾ ਸੀਗਾ?
ਉਹ ਸੇਜ ਵਾਲੇ ਸੂਏ ਚ ਨੂੰ।
ਉਹ ਰਸਤਾ ਪਤਾ ਤੈਨੂੰ ਬਰਵਾਲੀ ਤੋਂ ਗਾਂ ਕਿਹੋ ਜਿਹਾ ਪਤਾ ਹੈ?
ਹੂੰ ਨਹੀਂ।
ਇਹਦੇ ਨਾਲ ਵੀ ਭੈੜਾ ਹੈ। ਆ ਜਾ ਇੱਧਰ ਲੰਘ
ਆ ਮੈਂ ਕਹਿੰਦੀ ਆ ਇਹਦਾ ਆਪਣੇ ਗੋਹ ਵਾਲੇ ਨਾਲੋਂ ਤਾਂ ਚੰਗਾ ਹੀ ਹੋਊਗਾ।
ਦਿਖਾ ਦਿੰਦਾ ਫਿਰ ਹੁਣ ਮਨ ਉੱਪਰ ਨੂੰ ਪਾ ਲੈਣਾ, ਮੈਂ ਤਾਂ ਦਿਖਾ ਦਿੰਦਾ ਤੈਨੂੰ ਉਹੀ।
ਤਾਂ ਹੀ ਕਹਿੰਦੀ ਵੀ ਆਪਣੇ ਗੋਹ ਵਾਲੇ ਨਾਲੋਂ ਤਾਂ ਗੋਹ ਵਾਲੇ ਨਾਲ।
ਲੈ ਪਹਿਲਾਂ ਤੈਨੂੰ ਅੱਜ ਉਹੀ ਰਸਤਾ ਦਿਖਾਉਣਾ ਹੁਣ।
ਆਹ ਦੇਖੋ ਕਿੰਨੀ ਵਧੀਆ ਬਣ ਗਈ ਸਿੱਧੀ ਸੜਕ, ਬਸ ਥੋੜਾ ਕੁ ਚਿਰ ਚੱਲਣੀ ਆ।
ਹਾਂ,
ਆਪਣੇ ਵੀ ਤਾਂ ਸਾਰੀ ਪਾਣੀ ਆਪਣੇ ਵੀ ਤਾਂ ਸਾਰੀ ਫੁੱਟ ਗਈ, ਖਰਾਬ ਹੋ ਗਈ।
ਲੁੱਕ ਨਹੀਂ ਨਾ ਪਾਈ ਇਹਨਾਂ ਨੇ।
ਚਿੱਟੀ ਜੀ ਹੋ
ਕੀ ਬਲੈਕ ਮੈਂ ਤਾਂ ਹੀ ਤਾਂ ਕਹਿੰਦੀ ਹੁੰਦੀ, ਬਲੈਕ ਚੀਜ਼ ਤਾਂ ਲਵੇ ਨਾ ਬਲੈਕ ਤੱਕਣੇ ਹੁੰਦੀ ਆ।
ਸੋਹਣੀ ਉਹ ਬਲੈਕ ਕਲਰ ਦੀ।
ਬਲੈਕ ਸੋਹਣੀ ਲੱਗਦੀ ਪਰ ਬਲੈਕ ਉਹ ਨਹੀਂ ਵਧੀਆ ਲੱਗਦੀ ਬਾਅਦ ਚ ਧੋਏ ਤੋਂ ਬਾਅਦ ਇਹ ਐਵੇਂ ਖਰਾਬ ਜਿਹੀ ਹੋ ਜਾਂਦਾ ਹੈ ਕਲਰ, ਜਾਂ ਲੂੰ ਜਿਹੇ ਲੱਗ ਜਾਂਦੇ ਨੇ।
ਮੈਂ ਨਵੀਂ ਪੈਂਟ ਲੈ ਕੇ ਆਈ।
ਤੇ ਅਸੀਂ ਚੱਲੇ ਆ ਖਮਾਣੋ, ਹੁਣ ਮੰਗਾ ਆਊਗਾ ਖਮਾਣੋ, ਮੈਂ ਉੱਥੇ ਉਹਨੂੰ ਸੂਟ ਫੜਾ ਦੇਣੇ ਆ ਤੇ ਸ਼ਰਟਾਂ ਬਣਾ ਦੂਗਾ ਤੇ ਚੁੰਨੀਆਂ ਨੂੰ ਲੈਸ ਵਗੈਰਾ ਜਿਹੜੀਆਂ ਲਾਉਣੀਆਂ ਇੱਕ ਸਾਰ ਦੀਆਂ ਸਾਡੀਆਂ ਮਾਵਾਂ ਧੀਆਂ ਦੀਆਂ, ਅਸੀਂ ਦੋਨਾਂ ਜਣਿਆਂ ਦਾ ਸਾਡਾ ਬਣਨਾ ਏ ਸੂਟ। ਤੇ ਹੋ ਸਕਿਆ ਕੋਈ ਪਤਾ ਵੀ ਨਹੀਂ ਹੈਗਾ, ਮੈਂ ਟਾਈਮ ਤੇ ਬਈ ਕੁਛ ਹੋਰ ਵੀ ਲੈ ਸਕਦੀ ਆ। ਤੇ
ਮੈਨੂੰ ਮਾਨੂਪੁਰ ਵਾਲੀ ਸੜਕ ਦਿਖਾਉਣੀ ਇਹੀ ਨਹੀਂ, ਇਹੀ ਦਿਖਾਊਂਗਾ ਹੁਣ ਤੈਨੂੰ ਲਿਜਾ ਕੇ ਬਰਵਾਲੀ।
ਪਰ ਰਹਿਣ ਦਿੰਦੇ ਹੁਣ। ਦੇਖੋ ਜੀ, ਇੰਨਾ ਜਿੱਦੀ ਬੰਦਾ ਕਿਸੇ ਦਾ ਹੋਊਗਾ। ਹੁਣ ਜੇ ਮੈਂ ਕਹਿ ਵੀ ਮਾਨੂਪੁਰ ਚ ਨੂੰ ਚਲੇ ਜਾਣਾ ਤੀ ਨੇੜੇ ਚ ਨੂੰ ਇੱਧਰ ਨੂੰ ਆਹ, ਹੁਣ ਆਪਾਂ ਸੇਹ ਪਹੁੰਚ ਜਾਣਾ, ਸੇਹ ਤੋਂ ਅੱਧਾ ਰਸਤਾ ਦੇਖਿਆ। ਦੇਖੋ ਆ ਮੂਸੇ ਵਾਲੇ ਵਰਗਾ ਗੇਟ ਬਣ ਰਿਹਾ ਦੇਖੋ, ਹਨਾ?
ਇਹ ਤਾਂ ਇੱਕੋ ਜਿਹਾ।
ਘਰ ਵੀ ਉਵੇਂ ਬਣ ਰਿਹਾ।
ਨਹੀਂ ਘਰ ਨਹੀਂ ਆਉਂਦਾ, ਗੇਟ ਉਵੇਂ ਦਾ ਜਿਵੇਂ ਉਹਨਾਂ ਨੇ ਲਾਇਆ ਹੋਇਆ ਹੈ। ਅਸੀਂ ਪਹੁੰਚ ਚੁੱਕੇ ਹਾਂ ਮਾਨੂਪੁਰ, ਇਹ ਸਾਡੇ ਨਾਲ ਦਾ ਪਿੰਡ ਆ ਜੀ ਮਾਨੂਪੁਰ।
ਜਿੱਥੇ ਅਸੀਂ ਪੰਜ ਮਿੰਟਾਂ 'ਚ ਪਹੁੰਚ ਜਾਂਦੇ ਹਾਂ।
ਇਹ ਸਾਡੇ ਨਾਲ ਦਾ ਪਿੰਡ ਆ, ਜਿਹੜਾ ਤੁਹਾਨੂੰ ਮੇਲਾ ਦਿਖਾਇਆ ਸੀ ਉਹ ਮਾਨੂਪੁਰ ਹੈ ਇਹ। ਤੇ ਪਰਮ ਦੀਦੀ ਕਹਿੰਦੀ ਸੀ ਕਿ ਕਹਿੰਦੀ ਦੀਦੀ ਆ ਜਿਓ ਘਰ ਪਰਮ ਦੀਦੀ, ਪਰ ਮੈਂ ਅੱਜ ਨਹੀਂ ਆ ਸਕਦੀ ਕਿਉਂਕਿ ਅੱਜ ਸ਼ਾਇਦ ਆਪਾਂ ਨੂੰ ਕਾਹਲੀ ਆ, ਫਿਰ ਕਾਹਲੀ ਚ ਮਿਲੇ ਮਿਲੇ ਤਾਂ ਕੀ ਮਿਲੇ ਹਨਾ, ਫਟਾਫਟ ਕਾਹਲੀ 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 ਸਤਨਾਮ ਵਾਹਿਗੁਰੂ ਕਰ ਕਾਹਲੀ ਕਾਹਲੀ ਕੀ ਕਰਨਾ ਮਿਲ ਕੇ ਹਨਾ। ਜਿਸ ਦਿਨ ਮੈਂ ਤੁਹਾਡੇ ਕੋਲ ਆਉਂਗੀ ਨਾ ਐਨ ਪੂਰਾ ਫ੍ਰੀ ਆਉਂਗੀ ਵੀ ਹਾਂ, ਐਨ ਵਧੀਆ ਟਾਈਮ ਖੁੱਲਾ ਟਾਈਮ ਲਾ ਕੇ ਜਾਊਂਗੀ ਜਿੱਦਣ ਵੀ ਤੁਹਾਡੇ ਕੋਲ ਆਈ। ਤੇ ਹੁਣ ਤਾਂ ਬਸ ਨੱਠੋ ਭੱਜੋ, ਕਾਹਲੀ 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 ਕਾਹਲੀ, ਕਾਹਲੀ ਕਾਹਲੀ ਚ ਤਾਂ ਕੋਈ ਆਉਣ ਦਾ ਫਾਇਦਾ ਨਹੀਂ ਹੈਗਾ ਹਨਾ।
ਹੁਣ ਰਸਤਾ ਤਾਂ ਚੁਣਿਆ ਵਧੀਆ,
ਮੈਂ ਇਹ ਰਸਤਾ ਨਹੀਂ ਚੁਣਿਆ, ਇਹ ਨਹੀਂ ਮੈਂ ਚੁਣਿਆ ਹੈਗਾ ਮੈਂ।
ਉਹੀ ਚੁਣਿਆ, ਉਹੀ ਜਾ ਕੇ ਜਾਂਦਾ ਮੈਂ। ਸੇ ਵਾਲਾ ਚੁਣਿਆ ਤਾਂ ਸੇ ਵਾਲਾ ਆ, ਸੇ ਤੋਂ ਬਰਵਾਲੀ ਨੂੰ ਜਾਂਦਾ ਜਿਹੜਾ ਖੰਨਾ ਨੂੰ ਜਾਂਦਾ, ਉਹੀ ਰਸਤਾ ਲੈ ਕੇ ਜਾਣਾ ਤੈਨੂੰ ਹੁਣ, ਉਹੀ ਬਰਵਾਲੀ ਤੋਂ ਨਿਕਲ ਜਾਣਾ।
ਹਾਂ ਸੇ ਵਾਲਾ ਹਾਂ।
ਵਧੀਆ ਰਸਤੇ ਲੈ ਕੇ ਜਾਣਾ ਇਹਨੇ ਖਮਾਣੋ ਨੂੰ। ਹੁਣ ਦਿਖਾਉਣੇ ਟੋਏ ਨੂੰ। ਬਾਕੀ ਇਹਦੀ ਕਿਸਮਤ ਦਾ ਕੀ ਤਾਂ ਬਣ ਗਿਆ ਹੋਵੇ, ਮੈਂ ਕਦੇ ਆਇਆ ਤਾਂ ਹੈ ਨਹੀਂ। ਦੇਖਦੇ ਹਾਂ ਫਿਰ ਇਹਨੂੰ ਤੋੜ ਕੇ ਲੈ ਕੇ ਜਾਣਾ ਉੱਥੇ ਟੋਇਆਂ ਦੇ ਵਿੱਚ। ਵਧੀਆ ਵਧੀਆ ਸਾਈਜ਼, ਆਪਾਂ ਆਪਾਂ ਪਿੱਛੇ ਪਿੱਛੇ ਜਾਵਾਂਗੇ, ਭੱਜੀ ਭੱਜੀ ਜਾਊਗੀ। ਠੀਕ ਨਹੀਂ?
ਭੱਜਦਾ ਮੈਂ ਤਾਂ ਹੁਣ ਉਈਓ ਨਹੀਂ ਹੁੰਦਾ।
ਉਹ ਤਾਂ ਸੈਰ ਕਰਦੀ ਨਹੀਂ, ਇੱਕਣ ਸੈਰ ਹੋ ਜੂ ਤੇਰੀ।
ਉਹ ਬਾਈ ਲੈ ਕੇ ਜਾਇਆ ਕਰੋ ਬਈ, ਮੈਨੂੰ ਨਹੀਂ ਪਤਾ ਹੈਗਾ ਸੈਰ ਨੂੰ, ਮੈਨੂੰ ਕੋਈ ਨਹੀਂ ਮਿਲਦਾ।
ਹੂੰ ਆਹ ਦੇਖ ਵਧੀਆ ਕਿੱਕਰਾਂ ਲਾਤੀਆਂ ਲੋਕਾਂ ਨੇ।
ਦੇਖੀ ਅਮਰੂਦ, ਕਿਸੇ ਦਾ ਅਮਰੂਦ ਟੁੱਟ ਗਿਆ ਕਿੱਡਾ ਬੜਾ।
ਆਹ ਦੇਖ ਕਿੱਕਰਾਂ ਵਧੀਆ ਲਾਤੀਆਂ ਅਗਲੇ ਕਿਸੇ ਨੇ ਹਨਾ ਰੋਡ ਤੇ।
ਕਿੱਥੇ ਲਾਤੀਆਂ ਕਿੱਕਰਾਂ?
ਆਹ ਰੋਡ ਤੇ ਕਿੰਨੀਆਂ ਨੇ ਨਿੰਮਾ।
ਕਿੱਕਰਾਂ ਥੋੜੀ ਨਾ ਇਹ ਨਿੰਮਾਂ ਨੇ। ਮੈਂ ਵੀ ਕਹਾਂ ਵੀ ਕਿੱਕਰਾਂ ਕਿੱਥੇ ਲਾਤੀਆਂ।
ਆਓ ਫਿਰ ਰੋਡ ਤੇ ਵਧੀਆ ਦਰਖਤ।
ਕਿੰਨਾ ਸੋਹਣਾ ਲੱਗਦਾ ਹੈ ਨਾ ਸਾਫ ਸੁਥਰਾ ਜਿਹਾ ਵਾਤਾਵਰਨ। ਦਿਖਾਵਾਂ ਤੁਹਾਨੂੰ, ਲੰਘ ਚੁੱਕਿਆ, ਇੱਕ ਮਿੰਟ ਲੰਘ ਗਿਆ, ਤੁਹਾਨੂੰ ਫੇਰ ਦਿਖਾਉਂਗੀ। ਕਿੰਨੀਆਂ ਸੋਹਣੀਆਂ ਕਿੱਕ ਮਤਲਬ ਕਿ ਡੇਕੇ ਆ ਦੇਖੋ ਆ ਲੱਗੀਆਂ ਹੋਈਆਂ। ਆ ਦੇਖੋ ਕਿੰਨੀਆਂ ਸੋਹਣੀਆਂ ਡੇਕੇ ਡੇਕ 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 ਲੱਗੀ, ਪਰ ਉਹ ਪਿਛਲੀ ਸਾਈਡ ਤੋਂ ਦੋਨੋਂ ਸਾਈਡ ਲੱਗੀਆਂ ਹੋਈਆਂ ਨੇ। ਕਿੰਨੀਆਂ ਪਿਆਰੀਆਂ ਲੱਗ ਰਹੀਆਂ ਨੇ ਐਵੇਂ ਸਾਰੇ ਕਿਤੇ। ਇੱਕ ਪੜੀ ਆ, ਪੜੀ ਲੋਕੇਸ਼ਨ ਦੇਖੀ ਕਿੰਨੀ ਵਧੀਆ ਲੱਗਦੀ ਆ। ਉੱਥੇ ਜਾ ਕੇ ਇੱਕ ਦਿਨ ਵੀਡੀਓ ਬਣਾ ਕੇ ਲੈ ਕੇ ਆਵਾਂਗੇ।
ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ, ਹਰਿਆਲੀ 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 ਹਰਿਆਲੀ, ਸਾਫ ਸੁਥਰੇ ਜੇ।
ਕਿਸੇ ਨੇ ਨਿੰਮਾਂ ਸੋਚ ਕੇ ਲਾਈਆਂ ਨੇ, ਵਧੀਆ ਗੱਲ ਆ ਵੈ।
ਹੂੰ
ਸਾਰੀਆਂ ਨਿੰਮਾਂ ਹੀ ਨਿੰਮਾਂ ਨੇ, ਦੁਕਾਨਾਂ ਹੀ ਦੁਕਾਨਾਂ,
ਕਿੱਕਰਾਂ ਤਾਂ ਹੁਣ ਦਿਖਦੀਆਂ ਹੀ ਨਹੀਂ ਕਿਤੇ। ਕਿੱਕਰ ਤਾਂ ਮੈਨੂੰ ਲੱਗਦਾ ਕਿਤੇ ਵੀ ਨਹੀਂ ਮੈਂ ਤਾਂ ਦੇਖੀ। ਆਪਣੇ ਪਰ ਹੈਗੀ ਆ ਲੱਗੀ ਹੋਈ ਕਿੱਕਰ, ਪਤਾ ਕਿੱਥੇ ਆ? ਆਪਣੀ ਰੂੜੀ ਕੋਲ ਲੱਗੀ ਹੋਈ ਉੱਥੇ, ਜਿੱਥੇ ਉਹ ਲੱਗੇ ਹੋਏ ਆ।
ਦੁਕਾਨਾਂ ਵਧੀਆ ਨੇ ਵੈਸੇ ਆ।
ਹੂੰ ਪਿੱਪਲ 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 ਕਹਿ ਦਿੰਦੇ ਆ, ਭੂਤ ਬਹਿੰਦੇ ਹੁੰਦੇ ਪਿੱਪਲਾਂ ਤੇ। ਪਿੱਪਲਾਂ ਤੇ ਭੂਤ ਰਹਿੰਦੇ ਹੁੰਦੇ ਨੇ ਜੀ, ਭੂਤ।
ਕੌਣ ਕਹਿੰਦਾ?
ਸਾਰੇ ਜਾਣੇ ਨਾ ਜਿਹੜੇ ਸਾਡੇ ਨੇੜੇ ਤੇੜੇ ਦੇ, ਜੇ ਕਿਸੇ ਨੇ ਦਾਨ ਕਰਨਾ ਹੁੰਦਾ ਤਾਂ ਇੱਥੇ ਜ਼ਰੂਰ ਆਇਆ ਕਰੋ। ਅਸੀਂ ਇੱਥੇ ਦੇ ਕੇ ਜਾਂਦੇ ਹਾਂ, ਜੋ ਵੀ ਦੇਣਾ ਹੁੰਦਾ ਜ਼ਰੂਰ ਇਹਨਾਂ ਨੂੰ ਦੇ ਕੇ ਜਾਇਆ ਕਰੋ। ਤੇ ਲਓ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਬਰਵਾਲੀ। ਇਹ ਵੀ ਸਾਡੇ ਨਾਲ ਸ਼ਹਿਰ ਆ। ਸਾਡੇ ਕੋਲ ਸ਼ਹਿਰ ਬਹੁਤ ਨੇ, ਸਾਡੇ ਇੱਟ ਚੱਕੇ ਤੇ ਸ਼ਹਿਰ ਹੀ ਸ਼ਹਿਰ ਨੇ। ਇਹ ਨਹੀਂ ਹੈਗਾ ਵੀ ਸਾਡੇ ਬਹੁਤ ਸਾਨੂੰ ਦੂਰ ਦੂਰ ਤੱਕ ਸ਼ਹਿਰ ਦੇਖਣਾ ਪੈਣਾ ਵੀ ਹਾਏ ਅਸੀਂ ਜਾਵਾਂਗੇ। ਆ ਸਾਡੇ ਨਾਲ ਆ ਸ਼ਹਿਰ। ਕਹਿੰਦਾ ਅਸੀਂ ਘੁੰਮ ਕੇ ਆਏ ਆ। ਜੇ ਅਸੀਂ ਆਪਣੇ ਪਿੰਡ ਤੋਂ ਸਿੱਧਾ ਇੱਥੇ ਨੂੰ ਆਉਂਦੇ ਤਾਂ ਬਿਲਕੁਲ ਨੇੜੇ ਆ। ਇੱਥੇ ਵੀ ਛੋਟਾ ਜਿਹਾ ਸ਼ਹਿਰ ਬਣਿਆ ਹੋਇਆ ਹੈ। ਤੇ ਬਸ ਜੀ ਹੁਣ ਅਸੀਂ ਚੱਲੇ ਆ ਖਮਾਣੋ ਨੂੰ। ਮਿਲਦੇ ਆ ਜੀ, ਮੰਗੇ ਦਾ ਫੋਨ ਆ ਰਿਹਾ, ਮੈਂ ਤੁਹਾਨੂੰ ਫੇਰ ਮਿਲਦੀ ਆ। ਦੇਖੋ ਜੀ ਮੇਰੀ ਸੋਚ ਕਿੰਨੀ ਵਧੀਆ ਰਸਤੇ ਲੈ ਕੇ ਆਈ ਆ। ਹੁਣ ਮੈਨੂੰ ਕੀ ਪਤਾ ਸੀ ਵੀ ਇੰਨਾ ਬੁਰਾ ਹਾਲ ਹੋ ਗਿਆ ਇਹ ਸੜਕ ਦਾ, ਪਰ ਬਣਦੀ ਦੇਖੀ ਦੀ ਮੈਂ ਤਾਂ ਵੀ ਬਣਦੀ ਆ। ਦੇਖੋ ਜੀ ਕਿੰਨੀ ਸੜਕ ਟੁੱਟੀ ਪਈ ਆ, ਪਤਾ ਨਹੀਂ ਕਦੋਂ ਬਣੂਗੀ। ਸੂਏ ਬਣਾਉਣ ਬਥੇਰੇ ਲੱਗ ਗਏ ਜਿਹੜੇ ਚੱਲਦੇ ਵੀ ਨਹੀਂ, ਕਿਸੇ ਕੰਮਕਾਰ ਵੀ ਨਹੀਂ ਹੈਗੇ। ਆਹ ਚੀਜ਼ਾਂ ਜਿਹੜੀਆਂ ਚੱਲਦੀਆਂ ਨੇ, ਜਿਨ੍ਹਾਂ ਦੇ ਹਨਾ ਲੋੜ ਆ, ਜ਼ਰੂਰਤ ਆ, ਉਹਨਾਂ ਨੂੰ ਬਣਾ ਨਹੀਂ ਰਹੇ। ਅੱਧੀ ਬਣਾਈ ਹੋਈ ਆ ਇਹ, ਅੱਜ ਤਾਂ ਸਿਹਤ ਤੱਕ ਬਣਾਈ ਹੋਈ ਆ।
ਬਰਵਾਲੀ ਤੱਕੇ ਬਣੀ ਹੋਈ ਆ, ਮੈਨੂੰ ਪਤਾ ਸੀਗਾ ਵੀ ਇੱਧਰ ਨੂੰ ਆਉਂਦੇ ਨਹੀਂ।
ਹਾਂ, ਬਰਵਾਲੀ ਤੱਕ। ਆਹ ਦੇਖੋ, ਇਹ ਇਹਨਾਂ ਦੇ ਪਿੰਡਾਂ ਵੱਲ ਦਾ ਹਾਲ ਆ, ਦੇਖ ਲਓ।
ਸਾਡੇ ਪਿੰਡਾਂ ਵੱਲ ਤਾਂ ਟੁੱਟੇ
ਸਾਡੇ ਸਾਡੇ ਤਾਂ ਨਾ ਹਾਈਵੇ ਰੋਡ ਬਣ ਗਏ।
ਹਾਂ,
ਜਿਹੜਾ ਮੇਰਾ ਪੇਕਾ ਨਾ ਖਮਾਣੋ ਤੋਂ ਦੇਖਿਓ ਤੁਸੀਂ, ਮੇਰੇ ਪੇਕਾ ਸ਼ੁਰੂ ਆ ਖਮਾਣੋ ਏਰੀਆ ਮੇਰੇ ਪੇਕਿਆਂ ਦਾ ਹੈ ਨਾ। ਜਿਹੜਾ ਇਹ ਵਾਲਾ ਏਰੀਆ ਆ, ਜਿਹੜਾ ਇਹ ਵਾਲਾ ਏਰੀਆ ਹੈ ਇਹਨਾਂ ਦਾ।
ਆਹ ਖਮਾਣੋ ਦੀ ਆ, ਖਮਾਣੋ ਏਰੀਆ ਹੀ ਆ ਇਹ। ਖਮਾਣੋ ਖਮਾਣੋ ਏਰੀਆ ਹੈ, ਜਿਹਨੂੰ ਮਰਜ਼ੀ ਪੁੱਛ ਲੈ।
ਨਹੀਂ ਨਹੀਂ, ਇਹ ਇਹਨਾਂ ਦਾ ਏਰੀਆ, ਇਹ
ਹਾਂ, ਖਮਾਣੋ ਖਮਾਣੋ ਦੀ ਹੱਦ ਹੈ। ਹਾਂ
ਇਹ ਇਹਨਾਂ ਦਾ ਏਰੀਆ ਲੁਧਿਆਣਾ, ਇਹ ਇਹਨਾਂ ਦਾ, ਇਹ ਇਹਨਾਂ ਦਾ ਬਸ ਇਹ ਤੁਹਾਡਾ ਇਹ ਜਿਹੜਾ ਸਾਡਾ ਜਿਹੜਾ ਜਿਹੜਾ ਸਾਡੇ ਖਮਾਣੋ ਆ ਨਾ, ਸਾਡੇ ਖਮਾਣੋ ਦੇਖਿਓ ਤੁਸੀਂ ਹਾਈਵੇ ਰੋਡ, ਸਾਡੇ ਸਾਡੇ ਮੇਰੇ ਪਿੰਡ ਦੇ ਨਾਲ ਜਿਹੜਾ ਸਾਡਾ ਸ਼ਹਿਰ ਆ ਨਾਲੇ ਲੱਗਦਾ ਨਾ, ਉੱਥੇ ਇੰਨੇ ਬੜੇ ਬੜੇ ਤਕੜੇ ਤਕੜੇ ਹੋਟਲ ਬਣ ਗਏ ਔਰ ਇੰਨਾ ਜ਼ਿਆਦਾ ਮਤਲਬ ਕਿ ਤੁਸੀਂ ਦੇਖ ਨਹੀਂ ਸਕਦੇ।
ਹਾਂ, ਲੁਧਿਆਣਾ ਤਾਂ ਉਧਰ ਨੂੰ ਆ, ਇੱਧਰ ਨੂੰ ਤਾਂ ਹੀ ਤੂੰ ਟੁੱਟੇ ਰੋਡ ਲੈ ਕੇ ਆਈ ਆਪਣੇ ਵਧੀਆ ਰੋਡ। ਹੂੰ ਆ ਸਾਲੀ ਸੜਕ ਨੇ
ਤੁਹਾਨੂੰ ਦਿਖਾ ਕੇ ਲੈ ਕੇ ਆਉਂਗੇ ਕਦੇ ਜੇ ਉੱਧਰ ਨੂੰ ਗਏ ਅਸੀਂ ਵੀ, ਕਿੰਨਾ ਸੋਹਣਾ ਬਣ ਗਿਆ।
ਬੜਾ ਭੈੜਾ ਰੋਡ ਲੈ ਕੇ ਆਈ ਹੈ, ਮੈਨੂੰ ਤਾਂ ਪਹੁੰਚ ਜਾਣਾ ਸੀਗਾ।
ਆਪਾਂ ਨੂੰ ਚੰਡੀਗੜ੍ਹ ਸਵਾ ਘੰਟਾ ਲੱਗਦਾ ਹਨਾ, ਸਵਾ ਘੰਟਾ ਲੱਗਦਾ ਆਪਾਂ ਨੂੰ ਚੰਡੀਗੜ੍ਹ ਜਾਣ ਨੂੰ।
ਆ
ਆਹੋ ਆਹੋ,
ਆਹੋ, ਸਵਾ ਘੰਟਾ ਹੀ ਲੱਗਦਾ।
ਸਵਾ ਘੰਟਾ ਸਾਨੂੰ ਚੰਡੀਗੜ੍ਹ ਨੂੰ ਸਵਾ ਘੰਟਾ ਲੱਗਦਾ, ਕਿਉਂਕਿ ਸਾਡੇ ਤਾਂ ਇੰਨੇ ਵਧੀਆ ਰੋਡ ਬਣੇ ਹੋਏ ਆ ਨਾ।
ਚੱਲ ਹੁਣ ਤੁਰ ਕੇ ਚੱਲ, ਟੁੱਟੇ ਰੋਡ ਟੁੱਟੇ ਰੋਡ ਤੁਰ ਕੇ ਚੱਲ ਹੁਣ।
ਰੋਡ ਇਹਨਾਂ ਦੇ ਪਿੰਡ ਦਾ, ਸਾਡੇ ਪਿੰਡ ਦਾ ਨਹੀਂ ਹੈਗਾ। ਸਾਡੇ ਪਿੰਡ ਦਾ ਤੁਹਾਨੂੰ ਮੈਂ ਦਿਖਾਉਂਗੀ, ਖਮਾਣੋ ਤੋਂ ਹਾਈਵੇ ਜਾਣਾ, ਇੰਨੇ ਵਧੀਆ ਵਧੀਆ ਘੈਂਟ ਘੈਂਟ ਰੋਡ ਬਣੇ ਹੋਏ ਆ ਨਾ, ਵਧੀਆ ਵਧੀਆ ਸੜਕਾਂ। ਇਹਨਾਂ ਦੇ ਪਿੰਡ ਕਿੰਨੀ ਦੇ ਸਾਰੇ ਟੁੱਟੇ ਹੋਏ ਨੇ।
ਤੁਹਾਡੇ ਪਿੰਡ ਦਾ ਰਸਤਾ ਹੀ ਬਹੁਤ ਵਧੀਆ ਹੈ,
ਸਾਡੇ ਪਿੰਡ ਦਾ ਸਿਰਫ ਇੱਕ ਪਿੰਡ ਆ, ਚਲੋ ਹਨਾ ਮੰਨਿਆ, ਇੱਕ ਮਿੰਟ ਪਿੰਡ ਆ ਜਿਹੜਾ ਸਾਡੇ ਬਡਲੇ, ਬਸ ਉੱਥੇ ਇੱਕ ਗੰਦਾ ਗੰਦਾ ਰਸਤਾ ਇੱਕ ਬਡਲੇ ਦਾ, ਉਹ ਵੀ ਇੱਕ ਟੋਟਾ ਜਿਹਾ ਛੋਟਾ ਜਿਹਾ, ਨਹੀਂ ਬਾਕੀ ਸਾਰਾ ਰਸਤਾ ਇੰਨਾ ਵਧੀਆ ਹੈ ਨਾ।
ਵਧੀਆ ਨੂੰ ਕੱਢਦੇ ਚੜੀ ਨੂੰ ਵਧੀਆ ਮਾਂ
ਉਹ ਵੀ ਇੱਕ ਥੋੜਾ ਜਿਹਾ ਤੁਹਾਨੂੰ ਦਿਖਾਉਂਗੀ, ਦਿਖਾਇਆ ਵੀ ਤੁਹਾਨੂੰ ਮੈਂ ਵੀਡੀਓ 'ਚ।
ਆ, ਤਾਂ ਹੀ ਤੁਹਾਡੇ ਪਿੰਡ ਵਾਲੇ ਰੋਡ ਤੋਂ ਮੈਂ ਇੱਧਰ ਨੂੰ ਪਾਈ ਆ।
ਕਿਹੜੀ ਆਹ ਆਹ ਸਾਡਾ ਇਹ ਆਹ ਕੀ ਹੈ ਪੁੱਟਾ?
ਬਹਿ ਜਾ ਤੂੰ, ਚੜੀ ਆ।
ਫਿਰ ਪਚੜੀ ਫਤਿਹਗੜ੍ਹ ਸਾਹਿਬ ਚ ਆ।
ਆਹੋ, ਫਿਰ ਚਾਹ ਸਾਰੇ ਫਤਿਹਗੜ੍ਹ ਸਾਹਿਬ ਚ ਨਹੀਂ ਸਾਰਾ, ਬਰਵਾਲੀ ਬਰਵਾਲੀ ਵੀ ਤਾਂ ਫਤਿਹਗੜ੍ਹ ਚ ਆ।
ਨਹੀਂ ਨਹੀਂ, ਬਰਵਾਲੀ ਨਹੀਂ ਹੋ ਸਕਦਾ ਫਤਿਹਗੜ੍ਹ ਸਾਹਿਬ ਚ,
ਹੂੰ, ਮਾਨੂਪੁਰ ਵੀ ਫਤਿਹਗੜ੍ਹ ਸਾਹਿਬ ਚ।
ਤੁਹਾਨੂੰ ਫਿਰ ਫਤਿਹਗੜ੍ਹ ਸਾਹਿਬ ਚ।
ਆਹੋ,
ਇਹ ਹੈਗਾ ਜੀ, ਅਸੀਂ ਹੁਣ ਚੱਲੇ ਆ ਆਪਣੇ ਮੈਂ ਲੈ ਕੇ ਚੱਲੇ ਨੇ ਆਪਣੇ ਨਾਨਕਿਆਂ ਨੂੰ ਪਿੰਡ ਚ ਨੂੰ, ਪਰ ਅਸੀਂ ਘਰ ਨਹੀਂ ਜਾਂਦੇ। ਘਰ ਅਸੀਂ ਟਾਈਮ ਨਹੀਂ ਹੈਗਾ ਕਿਸੇ ਕੋਲ ਵੀ ਜਾਣ ਦਾ, ਜਾਣਾ ਤਾਂ ਨਹੀਂ ਕਿਉਂਕਿ ਇਹਨਾਂ ਨੇ ਜਾਣਾ ਏ ਤਾਂ ਕਰਕੇ। ਖੇਤਾਂ 'ਚ ਘਰ ਦਾ ਸੁੱਖ ਵੀ ਬਹੁਤ ਆ। ਓਏ ਹਾਏ ਰੱਬਾ, ਫਰੈਸ਼ ਹਵਾ ਆਉਂਦੀ ਆ ਨਾ ਖੇਤਾਂ ਦੇ ਵਿੱਚ ਘਰ ਪਾਏ ਹੋਏ ਦੀ, ਤਾਜ਼ੀ ਤਾਜ਼ੀ ਹਵਾ, ਫਰੈਸ਼ ਫਰੈਸ਼ ਹਵਾ। ਇਹ ਚੜੀ ਕਿੱਧਰਲੀ ਸਾਈਡ ਆ? ਇਹ ਪੁੱਠੀ ਸਾਈਡ ਆ ਨਾ, ਬੈਕ ਸਾਈਡ ਆ ਜਿੱਧਰੋਂ ਆਪਾਂ ਆਉਣੇ ਹੁੰਦੇ ਉਹਦੀ ਦੂਜੀ ਸਾਈਡ ਆ ਨਾ ਇਹ। ਚੜੋ ਜੀ ਚੜੀ। ਇਹ ਨੇ ਸਾਡੇ ਨਾਨਕਿਆਂ ਦਾ ਪਿੰਡ, ਇਹ ਸਾਡੇ ਨਾਨਕਿਆਂ ਦਾ ਪਿੰਡ ਆ। ਇਹ ਜਾਣੀ ਦੂਜੀ ਸਾਈਡ ਦਾ ਪਿੰਡ ਆ। ਮਾਮਾ ਮਾਮਾ ਜੀ ਉਹਨਾਂ ਦੇ ਘਰ ਉੱਧਰ ਨੇ। ਆਹ ਦੇਖੋ ਜੀ, ਜੇ ਸਾਡੇ ਮਾਮਾ ਜੀ ਇੱਕ ਘਰ ਬਣਾ ਰਹੇ ਨੇ, ਅੰਮ੍ਰਿਤਸਰ ਵਾਲੇ ਮਾਮਾ ਜੀ ਜਿਹੜੇ ਉਹ ਨਵਾਂ ਘਰ ਪਾ ਰਹੇ ਨੇ, ਤੇ ਜੇ ਕੁੰਡਾ ਗੇਟ ਖੁੱਲ੍ਹਾ ਹੋਇਆ ਮਾਮਾ ਜੀ ਹੋਏ ਫਿਰ ਅਸੀਂ ਜ਼ਰੂਰ ਦੇਖ ਕੇ ਜਾਵਾਂਗੇ, ਕਿਉਂਕਿ ਸਾਨੂੰ ਬਹੁਤ ਟਾਈਮ ਹੋ ਗਿਆ ਮਾਮਾ ਜੀ ਹੁਣੀ ਘਰ ਬਣਾ ਰਹੇ ਨੇ, ਸਾਤੋਂ ਆਈ ਨਹੀਂ ਹੋਇਆ, ਦੇਖ ਹੀ ਨਹੀਂ ਹੋਇਆ ਹੈਗਾ। ਤੇ ਬਾਕੀ ਕੋਈ ਪਤਾ ਨਹੀਂ ਹੈਗਾ ਵੀ ਮਾਮਾ ਜੀ ਗਏ ਹੋਣ ਅੰਮ੍ਰਿਤਸਰ ਸਾਹਿਬ। ਉਹ ਪਿੰਡ ਦੇ ਵਿੱਚ ਵੀ ਇੱਕ ਘਰ ਬਣਾ ਰਹੇ ਨੇ, ਕਹਿੰਦੇ ਵੀ ਮੈਂ ਜ਼ਰੂਰ ਬਣਾਉਣਾ ਆਪਣੇ ਪੋਤੇ ਪੜੋਤਿਆਂ ਲਈ, ਵੀ ਜਦੋਂ ਆਇਆ ਕਰਨਗੇ ਆ ਕੇ ਫਿਰ ਬੈਠਿਆ ਕਰਨਗੇ।
ਲੱਗਿਆ ਗੇਟ ਕੁੰਡਾ,
ਦੇਖ ਲਓ
ਗੇਟ ਲੱਗਿਆ ਹੋਇਆ,
ਇੱਕ ਵਾਰ ਜਾ ਕੇ ਦੇਖਤਾ ਉਹ ਖੋਲ ਕੇ ਮਾੜਾ ਜਿਹਾ।
ਦੇਖ ਤਾਂ ਲੈ ਲੱਗਿਆ।
ਆਹ ਦੇਖੋ ਜੀ, ਮਾਮਾ ਜੀ ਹੋਣੀ ਘਰ ਬਣਾ ਰਹੇ ਨੇ। ਹੋਰ ਹੋਰ ਹੋ ਗਈ ਤਿਆਰੀ, ਥੋੜੀ ਬਹੁਤੀ ਰਹਿੰਦੀ ਆ, ਅੰਦਰੋਂ ਤਾਂ ਹੋ ਗਈ। ਹਾਂ ਹੈ ਲੱਗਿਆ ਹੋਇਆ, ਮੈਨੂੰ ਲੱਗਦਾ ਬੰਦ ਕਰਨਾ ਸੀਗਾ ਕੰਮ ਹੁਣ ਥੋੜਾ ਜਿਹਾ।
ਕੋਠੀ ਪਈ ਆ, ਛੋਟਾ ਜਿਹਾ ਥੋੜਾ ਬਣਾਇਆ ਐਡੀ ਦਾ ਕੋਠੀ ਪਾ
ਛੋਟਾ ਜਿਹਾ ਕਦੋਂ ਕਿਹਾ ਮੈਂ? ਮੈਂ ਕਿਹਾ ਕੰਮ ਥੋੜਾ ਜਿਹਾ।
ਕੋਠੀ
ਹਾਂ ਫਿਰ ਉਹ ਉਹਨਾਂ ਦੀ ਬਦਲ ਗਈ ਸੀ ਨਾ, ਪਹਿਲਾਂ ਮਾਮਾ ਜੀ ਕਹਿੰਦੇ ਛੋਟਾ ਜਿਹਾ ਬਣਾਉਣਾ ਬਸ, ਵੀ ਦੋ ਕੁ ਕਮਰੇ ਵੀ ਚਲੋ ਆਇਆ ਕਰਾਂਗੇ ਬੈਠਿਆ ਕਰਾਂਗੇ ਆਪਣੇ ਘਰ 'ਚ ਹਨਾ। ਪਰ ਫਿਰ ਮਾਮਾ ਜੀ ਦੀ ਸਲਾਹ ਬਦਲ ਗਈ, ਫਿਰ ਮਾਮਾ ਜੀ ਨੇ ਪੂਰੀ ਕੋਠੀ ਬਣਾਤੀ ਹੁਣ। ਚਲੋ ਜੀ ਫਿਰ ਜਿਸ ਦਿਨ ਫੇਰ ਆਵਾਂਗੇ ਤੁਹਾਨੂੰ ਸਾਰੀ ਦਿਖਾਵਾਂਗੇ, ਕਿਉਂਕਿ ਫਿਰ ਮਾਮਾ ਜੀ ਨੇ ਮਹੂਰਤ ਵੀ ਕਰਨਗੇ ਤੇ
ਆ ਮੋਟਰ
ਮਹੂਰਤ ਵੀ ਕਰਨਗੇ, ਫਿਰ ਤੁਹਾਨੂੰ ਦਿਖਾਵਾਂਗੇ ਪ੍ਰੋਗਰਾਮ ਹਨਾ ਉਰੇ ਦਾ ਵੀ। ਹੁਣ ਮੈਨੂੰ ਕੰਮ ਹੋ ਗਿਆ ਹਨਾ ਟਾਕੀਆਂ ਟੂਕੀਆਂ ਦਾ, ਬਸ ਫਿਰ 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 ਚਲੇ ਗਏ ਹੋਣੇ ਮਾਮਾ ਜੀ, ਕਿਉਂਕਿ ਉਹ ਕਹਿੰਦੇ ਸੀ ਨਾ ਵੀ ਆਹ ਥੋੜਾ ਥੋੜਾ ਬਾਹਰ ਲਈ ਕਰਾਉਣਾ, ਵੀ ਮੇਨ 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 ਗੇਟ ਲਵਾ ਲੈਣੇ ਆ ਹਜੇ ਅੰਦਰਲਾ, ਵੈਸੇ ਪੱਥਰ ਵਗੈਰਾ ਲੱਗ ਗਿਆ ਵੀ ਅੰਦਰ।
ਸਾਰਾ ਹੀ ਲਵਾਤਾ ਹੁਣ।
ਮਾਮਾ ਜੀ ਕਹਿੰਦੇ ਵੀ ਮੇਨ ਮੇਨ ਗੇਟ ਲਵਾ ਦੇਣੇ ਆ ਹਜੇ, ਵੀ ਬਾਹਰ ਅੰਦਰਲਾ ਵੀ ਹਲੇ ਬਾਹਰਲਾ ਕੰਮ ਉਵੇਂ ਹੀ ਛੱਡ ਦੇਣਾ, ਵੀ ਹਜੇ ਥੋੜਾ ਜਿਹਾ ਠਹਿਰ ਕੇ ਕਰਾਵਾਂਗੇ। ਤੇ ਇੱਕ ਕੁਛ ਹੁਣ ਬਰਸਾਤਾਂ ਦੇ ਦਿਨ ਵੀ ਆ, ਤਾਂ ਵੀ ਬੰਦ ਕਰਤਾ, ਤੇ ਬਾਹਰ ਬਾਹਰਲਾ ਰਹਿ ਗਿਆ। ਅੰਦਰ ਲੱਕੜ ਵਗੈਰਾ ਦਾ ਮੈਨੂੰ ਪਤਾ ਨਹੀਂ ਵੀ ਕਰਵਾਤਾ ਕਿ ਨਹੀਂ ਹਲੇ। ਮਾਮਾ ਜੀ ਮਾਮੀ ਜੀ ਦੱਸਦੇ ਸੀਗੇ, ਕਹਿੰਦੇ ਵੀ ਬਾਹਰ ਬਾਹਰ ਕਰਵਾਉਣਾ, ਗੇਟ ਗੇਟ 'ਚ ਲਵਾ ਲੈਣੇ ਆ ਮੇਨ ਮੇਨ, ਵੀ ਬਾਕੀ ਫਿਰ ਰੁਕ ਕੇ ਕਰਾਵਾਂਗੇ ਹਨਾ। ਤੇ ਗੇਟ ਵਗੈਰਾ ਲੱਗ ਚੁੱਕੇ ਨੇ, ਬਸ ਥੋੜਾ ਜਿਹਾ ਹੀ ਕੰਮ ਰਹਿ ਗਿਆ ਹੁਣ ਤਾਂ, ਫਿਰ ਲਾਵਾਂਗੇ ਇੱਥੇ ਰੌਣਕਾਂ।
ਪਿੰਡ ਭੁੱਟਾ।
ਆ ਇਹ ਸਾਡਾ ਪਿੰਡ ਆ ਵੀ ਭੁੱਟਾ ਸਾਡੇ, ਇਹ ਮੇਰੇ ਕੋਲੇ ਆ ਹੁਣ, ਭੁੱਟਾ ਸਾਡੇ ਜਮਾਂ ਹੀ ਕੋਲ ਆ ਗਿਆ। ਭੁੱਟਾ ਤੋਂ ਅੱਗੇ ਭਾਮੀਆਂ ਏ ਹਨਾ, ਫਿਰ ਮੇਰੇ ਪਿੰਡ ਆ ਬਾਠਾ ਰਾਏ ਭੁੱਟਾ।
ਮੇਰੇ ਕੋਲ ਕਿਹੜਾ ਟਾਈਮ,
ਲਓ ਜੀ ਅਸੀਂ ਖਮਾਣੋ ਪਹੁੰਚ ਗਏ। ਖਮਾਣੋ ਪਹੁੰਚ ਕੇ ਬਸ ਜੀ ਹੁਣ ਮੈਂ ਥੋੜਾ ਜਿਹਾ ਇੱਕ ਸ਼ਾਪ ਤੇ ਜਾਣਾ ਏ, ਤੇ ਉਹ ਸ਼ਾਪ ਤੇ ਜਾ ਕੇ ਫਿਰ ਦੇਖਦੀ ਹਾਂ ਜੇ ਮੈਨੂੰ ਅੱਧਾ ਕੁ ਮੀਟਰ ਕੱਪੜਾ ਮਿਲ ਜਾਵੇ, ਮੈਂ ਮੰਗੇ ਨੂੰ ਲੈ ਕੇ ਦੇਣਾ ਕੱਪੜਾ ਉਹ ਵਾਲੀ ਸ਼ਾਪ ਤੋਂ।
ਦਿੱਲੀ ਜਾਣਾ ਮੈਂ ਤਾਂ।
ਬਸ ਇੱਥੇ ਕੁ ਨੂੰ ਰੋਕ ਲਿਓ, ਉੱਧਰਲੀ ਸਾਈਡ ਤੋਂ ਵਾਪਸ ਕਰਕੇ ਆ ਜਾਓ। ਆਹ ਏ ਮੈਨੂੰ ਲੱਗਦਾ ਉਹ ਵਾਲੀ ਸ਼ਾਪ ਜਿਹੜੀ।
ਜਿਹੜੀ ਮਰਜ਼ੀ ਦੁਕਾਨ ਆਪਣੇ ਲੈ ਨਾਲ ਹੈ, ਚੱਲ ਚੱਲ ਪੰਜ ਮਿੰਟ।
ਤੇ ਲਓ ਜੀ ਦੇਖੋ ਖਮਾਣੋ ਸ਼ਹਿਰ, ਇਹ ਪਰਮ ਦੀਦੀ ਦਾ ਸ਼ਹਿਰ ਹੈ ਜੀ। ਪਰਮ ਦੀਦੀ ਇੱਥੇ ਰਹਿੰਦੇ ਨੇ। ਜਿਹੜੇ ਜਿਹੜੇ ਭੈਣ ਭਾਈ ਪਰਮ ਦੀਦੀ ਨੂੰ ਜਾਣਦੇ ਨੇ, ਬਰਕਤ ਦੀ ਰਸੋਈ ਵਾਲੇ ਸਿਸਟਰ, ਉਹ ਇੱਥੇ ਰਹਿੰਦੇ ਨੇ। ਪਰਮ ਦੀਦੀ ਆ ਪਰਮ ਦੀਦੀ ਦਾ ਸ਼ਹਿਰ ਆ ਖਮਾਣੋ, ਤੇ ਸਾਡੇ ਨਾਲ ਹੀ ਆ ਜਮਾਂ ਹੀ, ਪੰਦਰਾਂ ਵੀਹ ਮਿੰਟ ਦਾ ਰਸਤਾ ਸਾਨੂੰ। ਤੇ ਜਾਊਂਗੀ ਮੈਂ ਪਰਮ ਦੀਦੀ ਕੋਲ, ਬਟ ਅੱਜ ਨਹੀਂ, ਅੱਜ ਤਾਂ ਬਿਲਕੁਲ ਵੀ ਨਹੀਂ ਟਾਈਮ ਹੈਗਾ ਕਿਉਂਕਿ ਸਾਡੇ ਪਾਪਾ ਨੇ ਜਾਣਾ ਏ। ਬਟ ਫੇਰ ਜਦੋਂ ਆਉਂਗੀ ਨਾ, ਫਿਰ ਕਦੇ ਸਪੈਸ਼ਲੀ ਆਉਂਗੀ ਪਰਮ ਦੀਦੀ ਕੋਲ ਮੈਂ। ਦੀਦੀ ਤਾਂ ਕਹਿੰਦੇ ਕਹਿੰਦੇ ਦੀਦੀ ਆ ਜਿਓ, ਮੈਂ ਕਿਹਾ ਵੀ ਨਹੀਂ ਦੀਦੀ ਅੱਜ ਸ਼ਾਇਦ ਪਾਪਾ ਨੇ ਜਾਣਾ। ਆਹ ਹੈਗਾ ਬੱਸ ਸਟੈਂਡ ਖਮਾਣੋ ਦਾ, ਇਹ ਹੈਗਾ ਬੱਸ ਸਟੈਂਡ।
ਇਹ ਮੇਰੇ ਪੇਕਿਆਂ ਦਾ ਸ਼ਹਿਰ ਆ ਖੰਨਾ, ਸਾਡਾ ਮੇਰੇ ਸਹੁਰਿਆਂ ਦਾ ਸ਼ਹਿਰ ਆ, ਤੇ ਜਿਹੜਾ ਖਮਾਣੋ ਆ ਇਹ ਮੇਰੇ ਪੇਕਿਆਂ ਦਾ ਸ਼ਹਿਰ ਆ। ਇੱਥੇ ਤੋਂ ਮੇਰੇ ਪੇਕੇ ਬਹੁਤ ਨੇੜੇ ਨੇ, ਦੋ ਪਿੰਡ ਆਉਂਦੇ ਨੇ ਫਿਰ ਮੇਰਾ ਪੇਕਿਆ ਪਿੰਡ ਆ ਜਾਂਦਾ ਏ। ਚਲੋ ਜੀ, ਮੈਂ ਹੁਣ ਥੋੜੀ ਜਿਹੀ ਸ਼ਾਪਿੰਗ ਕਰ ਲਵਾਂ, ਦੇਖ ਲਵਾਂ ਕੱਪੜਾ, ਦੇਖ ਲਵਾਂ ਜੇ ਮਿਲਦਾ ਨਾਲ ਦਾ ਥਾਨ ਪਿਆ ਹੋਇਆ ਤਾਂ ਵਧੀਆ ਜੇ ਮਿਲ ਜਾਵੇ। ਆਹੀ ਆ ਮੈਨੂੰ ਲੱਗਦਾ, ਆਹੀ ਨੇ। ਨੂੰ ਮਿਲ ਗਿਆ ਜੀ ਇਹ ਕੱਪੜਾ, ਮੈਨੂੰ ਅੱਧਾ ਮੀਟਰ ਚਾਹੀਦਾ ਸੀ, ਉਹ ਵੀ ਮਿਲ ਗਿਆ। ਆਏ ਜੀ ਸਾਡੇ ਬਾਜ਼ਾਰ। ਪਹਿਲਾਂ ਮੈਂ ਇੱਥੇ ਆਉਂਦੀ ਹੁੰਦੀ ਸੀ, ਇੱਕ ਵਾਰੀ ਹੁੰਦੀ ਸਾਨੂੰ ਆਹੀ ਵਧੀਆ ਲੱਗਦਾ ਹੁੰਦਾ ਸੀ, ਹੁਣ ਸਾਨੂੰ ਇਹ ਘੱਟ ਪਸੰਦ ਆ, ਹੁਣ ਸਾਨੂੰ ਖੰਨਾ ਸ਼ਹਿਰ ਪਸੰਦ ਆ ਵਿਆਹ ਹੋਣ ਬਾਅਦ। ਤੇ ਹੁਣ ਸ਼ਾਪਿੰਗ ਸਾਰੀ ਉੱਥੇ ਤੋਂ ਹੀ ਕਰੀਦੀ ਆ।
ਰਹਿਣ ਦੇ।
ਤੇ ਪਰਮਦੀਪ ਦਾ ਘਰ ਪਤਾ ਕਿੱਧਰ ਆ? ਪਰਮਦੀਪ ਦਾ ਚਮਕੌਰ ਸਾਹਿਬ ਲਿਖਿਆ ਨਾ ਜਿਹੜਾ, ਪਰਮਦੀਪ ਦੇ ਇੱਧਰ ਨੂੰ ਜਾ ਕੇ ਮੁੜ ਕੇ ਦੀਦੀ ਦਾ ਘਰ ਅੱਗੇ ਜਾ ਕੇ। ਇਹ ਆਹ ਵਾਲਾ ਆਹ ਵਾਲਾ ਸੂਆ ਹੈ ਪਰਮ ਪਰਮ ਦੀਦੀ ਇਸ ਸੂਏ 'ਚ ਇੱਥੇ ਆਹ ਦੇਖੋ ਇੱਧਰਲੀ ਸਾਈਡ ਪਰਮ ਦੀਦੀ ਉਹਨਾਂ ਦੇ ਘਰ ਪਾਸੇ ਇੱਥੇ ਰੁਕ ਜਾਓ।
ਇੱਥੇ ਆਓ,
ਤੇ ਹੈ ਇਹ ਵਾਲਾ ਦੇਖੋ, ਇੱਥੇ ਇੱਕ ਬੀਜੇ ਕੁਲਚੇ ਵਾਲਾ, ਉਹ ਬਹੁਤ ਮਸ਼ਹੂਰ ਆ, ਬਹੁਤ ਜ਼ਿਆਦਾ ਮਸ਼ਹੂਰ ਆ ਬੀਜੇ ਕੁਲਚੇ ਵਾਲਾ।
ਸਾਈਡ ਤੇ ਲਾਉਣਾ ਇੱਥੇ ਜਗ੍ਹਾ ਦੇਖ ਕੇ ਲਾਉਣਾ। ਉਹਦੇ ਵੀ ਜਿਹਦੇ ਮੂਹਰੇ ਰੱਖ ਲੈਣਾ, ਉਹਦੇ ਮੂਹਰੇ ਲਾ ਲੈਣਾ।
ਹਾਂ, ਉਹ ਦੇਖੋ ਸਾਹਮਣੇ ਖੜਾ ਨਾ ਬੀਜੇ,
ਕਿੱਥੇ ਉਹਨੂੰ ਮਾਰਦੇ ਫੋਨ।
ਮਸ਼ਹੂਰ ਹੈ ਇਹ ਪਤਾ। ਚਲੋ ਮੈਂ ਮੰਗੇ ਨੂੰ ਫੋਨ ਕਰ ਲਵਾਂ। ਫਰੈਂਡਸ, ਸਹਿਜ ਦੇ ਪਾਪਾ ਗਏ ਵਿਜੇ ਕੁਲਚੇ ਵਾਲਿਆਂ ਕੋਲ। ਇਹਨਾਂ ਸਪੈਸ਼ਲ ਕੁਲਚੇ ਨੇ ਵਿਜੇ ਦੇ ਕੁਲਚੇ। ਪਰਮ ਦੀਦੀ ਨੂੰ ਤਾਂ ਪਤਾ ਹੋਊਗਾ ਨਾ, ਪਰਮ ਦੀਦੀ ਸਪੈਸ਼ਲ ਕੁਲਚੇ ਵਿਜੇ ਦੇ। ਡਕੈਣਾ ਹੀ ਡਕੈਣਾ, ਨਿੰਮਾਂ ਹੀ ਨਿੰਮਾਂ ਲੱਗੀਆਂ ਹੋਈਆਂ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਸਾਰੇ ਪਿੰਡਾਂ ਦੇ ਵਿੱਚ ਲਾਤੀਆਂ। ਵਾਤਾਵਰਨ ਫਿਰ ਇਹਦੇ ਨਾਲ ਨਾ ਹਰਿਆਲੀ ਭਰਿਆ ਜੇ ਦੇਖ ਕੇ ਕਿੰਨਾ ਵਧੀਆ ਲੱਗਦਾ ਅੱਖਾਂ ਨੂੰ, ਇਹ ਕਿੰਨਾ ਰਿਲੈਕਸ ਜਿਹਾ ਫੀਲ ਹੁੰਦਾ ਹਨਾ। ਫੋਨਾਂ ਫਾਨਾਂ ਦੀਆਂ ਅੰਦਰ ਵਾਲੀ ਦੁਨੀਆ ਚੋਂ ਬਾਹਰ ਨਿਕਲ ਕੇ ਜਦੋਂ ਆਪਾਂ ਹਨਾ ਹਰਿਆਲੀ ਦੇਖਦੇ ਹਾਂ, ਅੱਖਾਂ ਨੂੰ ਕਿੰਨਾ ਰਿਲੈਕਸ ਜਿਹਾ ਮਿਲਦਾ ਏ। ਜੀ ਕਰਦਾ ਮੰਜਾ ਡਾਹ ਕੇ ਇੱਥੇ ਇਹਨਾਂ ਦੀ ਛਾਵਾਂ 'ਚ ਪੈ ਜਾਈਏ। ਜਿਹੜੀ ਇਹਨਾਂ ਦੀ ਛਾਵਾਂ ਨਾ, ਉਹ ਏਸੀਆਂ ਕੂਲਰਾਂ ਦੀ ਫੇਲ ਆ ਇਹਨਾਂ ਮੂਹਰੇ ਹਨਾ।
ਮਗਰਿਆਈ ਜਾਂਦੀ ਮਗਰਿਆਈ।
ਖੇਤਾਂ ਚੱਲੀਏ ਅੱਜ ਆਪਾਂ,
ਹਾਂ ਹਾਂ, ਵਿਹਲੇ ਹੀ ਆ, ਖੇਤਾਂ 'ਚ ਚੱਲਦੇ ਆ।
ਖੇਤਾਂ 'ਚ।
ਆ ਖੇਤ 'ਚ ਫਿਰਦੀਆਂ ਹੁਣ ਤੂੰ ਆ ਵੀ ਕਹਿਣਾ
ਆਹ ਦੇਖੋ ਉੱਥੇ ਉਹ ਖੇਤ ਦੇ ਵਿੱਚ ਮੰਜਾ ਡਾਹ ਕੇ ਪੈਣ ਦਾ ਜਿਹੜਾ ਨੀਂਦ ਆਉਣੀ ਉੱਥੇ ਨਾ, ਉਹ ਗਰਮੀ ਵੀ ਨਹੀਂ ਹੁੰਦੀ, ਸੁੱਕਾ ਸੁੱਕਾ ਜਿਹਾ ਪਿਆ ਸੁੱਕੋ।
ਪਾਪਾ ਜਾ ਕੇ ਆਵਾਂਗੇ, ਦੇਖ ਕੇ ਆਵਾਂਗੇ ਜਾਮਣਾ ਲਾਉਂਦੀ ਆ।
ਹੁਣ ਤਾਂ ਉਹ ਤਾਂ ਖਾ ਵੀ ਲਈਆਂ ਹੋਣੀਆਂ, ਹੁਣ ਤੂੰ ਕਿਹੜੀਆਂ ਜਾਮਣਾ ਡੀਕਦੀਆਂ ਉੱਥੇ।
ਮੈਂ ਮੈਂ ਜਾਮਣਾ ਖਾਣੀ।
ਆ ਟਟੇਰੀ ਬੈਠੇ ਆ
ਦੇਖੋ ਜੀ ਖੇਤ ਹਰੇ ਭਰੇ ਹਨਾ, ਦਰਖਤ ਦਰਖਤ।
ਦੀਦੀ ਦੇ ਫੋਟੋ ਖਿੱਚਣੇ
ਹੁਣ ਤਾਂ ਬਹੁਤ ਲੋਕ ਸਮਝ ਗਏ, ਹੁਣ ਤਾਂ ਜਿਹੜੇ ਇੱਕ ਵਾਰ ਖਤਮ ਜੇ ਹੋ ਗਏ ਸੀ ਨਾ ਪੇੜ ਪੌਦੇ, ਹੁਣ ਫੇਰ ਸਾਰੇ ਬੱਚਿਆਂ ਨੂੰ ਵੀ ਨੌਲੇਜ ਆ ਗਈ ਵੀ ਇਹ ਚੀਜ਼ਾਂ ਜ਼ਰੂਰੀ ਨੇ ਹਨਾ ਆਪਣੇ ਲਈ। ਜੇ ਇਹ ਚੀਜ਼ਾਂ ਨਹੀਂ ਹੋਣਗੀਆਂ ਹਨਾ, ਦਰਖਤ ਵਗੈਰਾ ਨਹੀਂ ਹੋਣਗੇ ਤਾਂ ਆਪਣਾ ਹੀ ਨੁਕਸਾਨ ਹੈ ਇਹ ਚੀਜ਼ਾਂ ਦੇ ਵਿੱਚ ਹਨਾ। ਤਾਂ ਕਰਕੇ ਹੁਣ ਹਾਂ ਦੇਖੋ ਹੁਣ ਤਾਂ ਆਪਣੇ ਲਾਏ ਹੋਏ ਆ, ਸਾਰੇ ਹੀ ਲਾਉਣ ਲੱਗੇ ਹੋਏ ਨੇ।
ਆ ਬੱਟਾਂ ਦੇ ਵੀ ਦਰਖਤ ਲਾ ਲੈਣ ਲੋਕ, ਹੋਰ ਵੀ ਲਾਉਣੇ ਚਾਹੀਦੇ ਨੇ।
ਸਾਰੇ ਸਾਰੇ ਪਤਾ ਕੀ ਆ, ਲੋਕ ਜਦ ਖੇਤ ਜਾਲਦੇ ਆ ਨਾ, ਫਿਰ ਨੁਕਸਾਨ ਕਰਦੇ ਨੇ, ਖੇਤਾਂ ਨੂੰ ਅੱਗ ਲਾਉਂਦੇ ਆ, ਫਿਰ ਉਦੋਂ ਦਰਖਤਾਂ ਦਾ ਨੁਕਸਾਨ ਹੁੰਦਾ ਏ। ਦੇਖੋ ਸਾਰੇ ਦਰਖਤ ਦਰਖਤ ਇੱਧਰ ਵੀ ਦੇਖੋ, ਆਹ ਦੇਖੇ ਕਿੰਨਾ ਸੋਹਣਾ ਲੱਗਦਾ ਹਨਾ। ਆਹ ਵਾਲਾ ਦੇਖੋ ਕਿੰਨਾ ਪਿਆਰਾ ਲੱਗਦਾ ਦਰਖਤ ਹੈ, ਪਤਾ ਨਹੀਂ ਕੀ ਆ ਇਹ,
ਮੈਂ ਕੌਣ ਹੋ ਗਈ।
ਪਿਲਕਣ, ਕਿੰਨਾ ਸੋਹਣਾ ਲੱਗਦਾ ਏ।
ਹੂੰ। ਆ ਟਾਹਲੀ ਖੜੀ ਪੱਤੇ ਪੱਤੇ ਦੇ ਕਾਂਟੇ ਲੱਗੇ ਹੋਏ ਨਾ।
ਆਹ ਟਾਹਲੀ ਖੜੀ ਆ, ਇਹਦੀਆਂ ਟਾਹਲੀ ਦੀਆਂ, ਹਾਂ ਅਸੀਂ ਇਹਨਾਂ ਦੇ ਕਾਂਟੇ ਕੂੰਟੇ ਬਣਾ ਕੇ ਖੇਡਦੇ ਹੁੰਦੇ ਸੀ ਛੋਟੇ ਹੁੰਦੇ। ਦੇਖੋ ਜੀ ਸਾਡੇ ਪਿੰਡ। ਚਲੋ ਤੁਹਾਨੂੰ ਫੇਰ ਮਿਲਦੇ ਹਾਂ ਹੁਣ।
ਆ ਜਾਨਵਰ ਕੀ ਦੱਸਦੇ।
ਹਾਂਜੀ ਫਰੈਂਡਸ, ਮੈਂ ਹੁਣ ਭਾਂਡੇ ਮਾਂਜਣ ਲੱਗੀ ਆ, ਮਤਲਬ ਕਿ ਆਹ ਖਾਲੀ ਕਰਨਾ ਦੁੱਧ ਵਾਲਾ ਭਾਂਡਾ, ਇਹਨੂੰ ਮਲਾਈ ਵਿੱਚ ਹੈਗੀ ਆ ਇਹਦੇ, ਤੇ ਮਲਾਈ ਕੱਢ ਕੇ ਇਹਦੇ ਵਿੱਚ ਕਰ ਦੇਣੀ ਆ। ਤੇ ਉਧਰ ਆਪਾਂ ਨੇ ਗੋਭੀ ਲੈ ਕੇ ਰੱਖੀ ਆ, ਅੱਜ ਸਬਜ਼ੀ ਬਣਾਵਾਂਗੇ ਗੋਭੀ ਦੀ। ਹੁਣ ਤਾਂ ਨਹੀਂ ਬਣਾਉਣੀ ਹੈਗੀ, ਹੁਣ ਤਾਂ ਟਾਈਮ ਹੋ ਗਿਆ। ਤੇ ਫਿਰ ਆਪਾਂ ਨੇ ਆਉਣੇ ਸਵੇਰੇ ਬਣਾਵਾਂਗੇ। ਤੇ ਬਾਕੀ ਆ ਕੇ ਮੈਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ। ਮੈਂ ਫਿਰ ਮੈਂ ਤੇ ਰਮਨ ਚਲੇ ਗਈਆਂ ਸੀਗੀਆਂ, ਫਿਰ ਅਸੀਂ ਸ਼ਾਮ ਨੂੰ ਸਾਢੇ ਕੁ ਛੇ ਵਜੇ, ਪੌਣੇ ਕੁ ਸੱਤ ਵਜੇ ਗੁਰਦੁਆਰਾ ਸਾਹਿਬ ਤੇ ਬਾਬੇ ਸਿੰਘਾਂ ਸ਼ਹੀਦਾਂ ਦੇ, ਕਿਉਂਕਿ ਉਹ ਸੀ ਨਾ ਅੱਜ ਦਸਵੀਂ ਸੀ ਨਾ, ਤਾਂ ਕਰਕੇ ਫਿਰ ਦਸਵੀਂ ਦੇ ਮੱਥਾ ਟੇਕਣ ਚਲੇ ਗਈਆਂ ਸੀਗੀਆਂ। ਹੁਣ ਮੈਂ ਕਿਹਾ ਭਾਂਡਾ ਖਾਲੀ, ਮੇਰੇ ਯਾਦ ਨਹੀਂ ਸੀ ਇਹ ਖਾਲੀ ਕਰਨਾ, ਦਿਮਾਗ 'ਚ ਮੈਨੂੰ ਆਇਆ ਸੀਗਾ ਵੀ ਸ਼ਾਇਦ ਮੈਂ ਧੋਤਾ ਹੋਇਆ ਪਿਆ, ਕਿਉਂਕਿ ਇਹ 'ਚੋਂ ਦੁੱਧ ਅੱਜ ਹੀ ਖਤਮ ਹੋਇਆ ਸੀਗਾ। ਮੈਂ ਕਿਹਾ ਚਲੋ ਵੀ ਫਟਾਫਟ ਆਪਾਂ ਉਹ ਕਰ ਦਿੰਦੇ ਹਾਂ। ਅਸੀਂ ਅੱਜ ਥੋੜ੍ਹਾ ਲੇਟ ਹੋ ਗਈਆਂ, ਨਹੀਂ ਤਾਂ ਅਸੀਂ ਸਾਜਰੇ ਜਾ ਆਉਂਦੇ ਹੁੰਦੇ ਹਾਂ, ਮਤਲਬ ਕਿ ਸਾਢੇ ਕੁ ਛੇ ਵਜੇ ਵਾਪਸ ਆ ਜਾਂਦੀਆਂ ਹੁੰਦੀਆਂ ਮੁੜ ਕੇ। ਅੱਜ ਅਸੀਂ ਪੌਣੇ ਸੱਤ ਵਜੇ ਗਈਆਂ, ਰਮਨ ਕਰੇਲੇ ਬਣਾਉਣ ਲੱਗੀ, ਤਾਂ ਕਰਕੇ ਫਿਰ ਉਹਨੂੰ ਟਾਈਮ ਲੱਗ ਗਿਆ ਸੀਗਾ ਤੇ ਤਾਂ ਕਰਕੇ ਲੇਟ ਹੋ ਗਈਆਂ। ਫਿਰ ਫਿਰ ਤਾਂ ਬਸ ਫਟਾਫਟ, ਤਾਂ ਹੀ ਮੈਂ ਕੋਈ ਵੀਡੀਓ ਵੀ ਸ਼ੂਟ ਨਹੀਂ ਕਰੀ ਹੈਗੀ। ਆਹ ਦੁੱਧ ਦੱਧ ਵਾਲੇ ਮਲਾਈਆਂ ਵਾਲੇ ਕੰਮ ਕਿਹਨੂੰ ਨਹੀਂ ਵਧੀਆ ਲੱਗਦੇ? ਮੈਨੂੰ ਬਹੁਤ ਕਾਂਤ ਆਉਂਦੀ ਆ, ਮੈਨੂੰ ਨਾ ਕਾਂਤ ਆਉਂਦੀ ਆ, ਜਦ ਹੱਥ ਚਿਪ ਚਿਪ ਜੇ ਕਰਨ ਲੱਗ ਜਾਂਦੇ ਆ, ਫਿਰ ਉਦੋਂ ਬਹੁਤ ਕਾਂਤ ਆਉਂਦੀ ਆ। ਤੁਸੀਂ ਬਣੇ ਰਹੋ, ਮੈਂ ਫੋਨ ਸੈੱਟ ਕਰਕੇ ਰੱਖ ਲਵਾਂ, ਫੋਨ ਨਾ ਸੈੱਟ ਜਿਹਾ ਨਹੀਂ ਹੈਗਾ। ਤੇ ਪਾਣੀ ਦੀ ਬੋਤਲ ਵੀ ਭਰ ਕੇ ਰੱਖਣੀ ਆ, ਬੱਚੇ ਖਾਲੀ ਕਰਕੇ ਰੱਖ ਦਿੰਦੇ ਨੇ। ਤੇ ਪਲੀਜ਼ ਸਾਰੇ ਭੈਣ ਭਾਈ ਬਲੌਗ ਨੂੰ ਨਾ ਪਿਆਰ ਦਿਆ ਕਰੋ ਹਨਾ, ਸਾਰੇ ਜਾਣੇ ਫੁੱਲ ਵਾਚ ਕਰਿਆ ਕਰੋ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਜਿੰਨੇ ਵੀ ਮੇਰੇ ਭੈਣ ਭਾਈ ਮੇਰੇ ਨਾਲ ਜੁੜੇ ਹੋਏ ਆ, ਸਾਰੇ ਸਪੋਰਟ ਜ਼ਰੂਰ ਕਰਿਆ ਕਰੋ। ਜ਼ਿਆਦਾ ਨਹੀਂ ਹੈਗਾ, ਤੁਸੀਂ ਅੱਧਾ ਵਲੌਗ ਜ਼ਰੂਰ ਦੇਖ ਲਿਆ ਕਰੋ, ਅੱਧਾ ਵਲੌਗ ਤਾਂ ਜ਼ਰੂਰ ਦੇਖਿਆ ਹੀ ਕਰੋ, ਤੇ ਜੇ ਜ਼ਿਆਦਾ ਨਹੀਂ ਦੇਖ ਸਕਦੇ ਤਾਂ।
ਬਾਕੀ ਦੇਖੋ, ਜਿਨ੍ਹਾਂ ਨੂੰ ਵਧੀਆ ਲੱਗਦੇ ਉਹਨਾਂ ਨੂੰ ਤਾਂ ਫੁੱਲ ਵਾਚ ਕਰੇ ਲੈਂਦੇ ਨੇ ਮੇਰੇ ਭੈਣ ਭਾਈ, ਹੈ ਨਾ? ਜਿਨ੍ਹਾਂ ਨੂੰ ਵਧੀਆ ਲੱਗਦੇ ਉਹਨਾਂ ਨੂੰ ਤਾਂ ਫੁੱਲ ਵਾਚ ਕਰਨਾ ਹੀ ਹੁੰਦਾ ਏ। ਸਹਿਜ, ਫੰਕਸ਼ਨ ਕਿਵੇਂ ਰਿਹਾ? ਅੱਜ ਨਾ ਸਾਡੇ ਖੰਨਾ ਬੰਦ ਹੋ ਗਿਆ ਸੀਗਾ, ਬਲੌਕ ਕਰਤਾ ਸੀਗਾ ਸਾਡੇ ਨਾਲ। ਪਤਾ ਨਹੀਂ ਲੋਕ ਕਿਉਂ ਹਨਾ, ਲੋਕਾਂ ਦੇ ਕਿੰਨੇ ਮਤਲਬ ਕਿ ਘਰਾਂ 'ਚ ਚੋਰੀਆਂ ਤਾਂ ਕਰਦੇ ਕਰਦੇ ਸੀ ਲੋਕ, ਧਾਰਮਿਕ ਸਥਾਨਾਂ ਨੂੰ ਵੀ ਨਹੀਂ ਛੱਡਦੇ ਹੈਗੇ ਵੀ ਇੰਨੇ ਕੁ ਗਿਰ ਚੁੱਕੇ ਨੇ, ਪਤਾ ਨਹੀਂ ਕਿਉਂ ਏਦਾਂ ਕਰਨ ਲੱਗ ਗਏ ਹਨਾ। ਦੇਖ ਲਓ, ਮੰਦਿਰ ਦੇ ਵਿੱਚ ਨਾ ਮੇਨ ਰੋਡ ਤੇ ਆ, ਦੇਖ ਲਓ, ਕੋਈ ਡਰ ਨਹੀਂ, ਕੋਈ ਭੈ ਨਹੀਂ ਹੈਗੀ ਚੋਰਾਂ ਨੂੰ। ਤੇ ਮੰਦਿਰ ਦੇ ਵਿੱਚ ਨਾ ਚੋਰੀ ਕਰਤੀ ਤੇ ਸ਼ਿਵਲਿੰਗ ਨਾ ਖੰਡਿਤ ਕਰਕੇ ਨਾਲੇ ਹਨਾ, ਤੇ ਕਾਫੀ ਸਮਾਨ ਚੋਰੀ ਕਰਕੇ ਲੈ ਗਏ, ਗੱਲੇ ਵਗੈਰਾ ਸਾਰੇ ਤੋੜਤੇ ਹਨਾ ਉਹਨਾਂ ਨੇ। ਤੇ ਉਹ ਜਦੋਂ ਫਿਰ ਪਤਾ ਲੱਗਿਆ ਨਾ, ਫਿਰ ਬਲੌਕ ਕਰਤਾ ਸੀਗਾ, ਮਤਲਬ ਕਿ ਖੰਨਾ ਬਲੌਕ ਕਰਤਾ ਸੀ ਸਾਰੇ ਹੀ ਤੇ ਬੰਦ ਕਰਤਾ ਖੰਨਾ ਬਿਲਕੁਲ ਹੀ, ਬਾਜ਼ਾਰ ਵਗੈਰਾ ਵੀ ਬੰਦ ਕਰਤੇ ਸੀਗੇ। ਤੇ ਫਿਰ ਸ਼ਾਮ ਨੂੰ ਖੁੱਲਿਆ ਏ। ਤੇ ਸ਼ਾਇਦ ਪਾਪਾ ਦੱਸਦੇ ਸੀਗੇ, ਉੱਥੇ ਸੀਗੇ, ਇਹਨਾਂ ਨੇ ਮੈਨੂੰ ਵੀਡੀਓਜ਼ ਵਗੈਰਾ ਵੀ ਬਣਾ ਕੇ ਭੇਜੀਆਂ ਸੀਗੀਆਂ। ਸਾਰਾ ਬੰਦ ਹੋ ਗਿਆ ਸੀ ਖੰਨਾ। ਤੇ ਸੈਦ ਦੇ ਪਾਪਾ ਵੀ ਆ ਗਏ ਤੇ ਆਪਣਾ ਦੁੱਧ ਵਾਲਾ ਭਾਂਡਾ ਵੀ ਮਾਂਜ ਹੋ ਗਿਆ। ਚਲੋ ਜੀ, ਮੈਂ ਹੁਣ ਤੁਹਾਨੂੰ ਫੇਰ ਮਿਲਦੀ ਹਾਂ। ਮੈਂ ਪਹਿਲਾਂ ਆਪਣੇ ਕੰਮ 'ਚ ਨਿਬੇੜ ਲਵਾਂ, ਮੈਂ ਤੁਹਾਨੂੰ ਫੇਰ ਮਿਲਦੀ ਹਾਂ ਜੀ। ਸਤਿ ਸ਼੍ਰੀ ਅਕਾਲ ਲਾਈਵ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਕੰਮ ਕਰੀਏ ਜੀ।
ਹਲੇ ਘਰ ਆਈ ਆ, ਪਹਿਲਾਂ ਹੀ ਜਦੇ ਨਾਲ ਦੀ ਨਾਲ ਸਾਫ਼ ਕਰਨ ਲੱਗੀ। ਰਾਤ ਨੂੰ ਨਹੀਂ ਸਾਫ਼ ਕਰਨੀ ਚਾਹੀਦੀ, ਪਤਾ ਪਤਾ ਕਿਉਂ? ਜਿਹੜਾ ਆਪਾਂ ਆਪਣਾ ਰੋਜ਼ਗਾਰ ਇੱਕ ਵਾਰ ਉਹ ਕਰ ਦਿੰਦੇ ਆ ਨਾ, ਉਹਨੂੰ ਫਿਰ ਰਾਤ ਨੂੰ ਨਹੀਂ ਉਹ ਕਰਦੇ ਹੁੰਦੇ। ਹੁਣ ਦੁਕਾਨਾਂ ਵਾਲੇ ਭਾਈ ਜਦ ਦੁਕਾਨਾਂ ਵਧਾ ਕੇ ਆ ਜਾਂਦੇ ਆ। ਤੂੰ ਲੈ ਕੇ ਆਇਆ?
ਹੋਰ।
ਇੱਧਰ ਨੂੰ ਕਰਿਓ ਮਾੜਾ ਜਿਹਾ, ਮੈਂ ਤਾਰ ਲਵਾਂ ਕੱਪੜਾ। ਇਹ ਸੁੱਕਿਆ ਹੀ ਨਹੀਂ ਹੈਗਾ ਹਜੇ ਤੱਕ। ਮੇਰੀ ਸਲਵਾਰ ਆ ਜੀ, ਪਰ ਸੁੱਕੀ ਨਹੀਂ ਹੈਗੀ ਇਹ। ਕੱਪੜਾ ਧੋ ਕੇ ਉਹ ਕਰਨਾ ਹੈ, ਸਿਲਾਈ ਕਰਵਾਉਣਾ। ਅਭੀ ਨਾ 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 ਆ ਨਾ ਆ ਬੇਟਾ, ਨਾ ਆ ਨਾ ਆ ਬੇਟਾ, ਬੇਟਾ ਮਤ ਆਓ। ਸਾਡੇ ਪਾਪਾ ਨੂੰ ਛੇੜ ਕੇ ਦਿਖਾਵਾਂ ਤੁਹਾਨੂੰ। ਜੱਟ
ਹੈ ਪੁੱਤ? ਨਹੀਂ ਨਹੀਂ, ਗੱਡੀ ਚ ਨਹੀਂ।
ਆ ਖੁਸ਼ਬੂ ਕਿੰਨੀ ਵਧੀਆ ਆਉਂਦੀ ਆ ਗੱਡੀ ਚੋਂ ਹੈ।
ਆਜ ਮਾਰਿਆ।
ਫਿਰ ਆਪਣੇ ਘਰ ਵਾਸਤੇ ਵੀ ਲਿਆਉਣਾ ਤੀ ਇਹ। ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ गाड़ी में, इतनी अच्छी खुशबू आ रही है ना।
ਬੋਲਦਾ ਨਹੀਂ।
ਹਾਂ
jatta ਮੈਨੂੰ ਫੱਬਦੇ ਬੜੇ ਸੂਟ ਬੂਟੀਆਂ ਵਾਲੇ। ਹੈ ਕੀ
ਹਾਂ, ਬੂਟੀਆਂ ਵਾਲੀ ਗਰਮੀ ਵੀ ਬਹੁਤ ਆ। ਆਏ ਆਉਂਦੀ।
ਸੂਟ? ਨਹੀਂ, ਬੂਟੀਆਂ ਵਾਲੇ ਸੂਟ ਦਵਾ ਦੋ। ਪਰ ਮੈਂ ਮੈਂ- ਪਰ ਪਰ ਮੈਂ ਵੀ ਰੀਲ ਬਣਾਉਂਗੀ, jatta jatta ਮੈਨੂੰ ਫੱਬਦੇ ਬੜੇ ਬੂਟ ਸੂਟ ਬੂਟੀਆਂ ਵਾਲੇ।
ਹਾਂ, ਅੱਗੇ ਤਾਂ ਤੈਨੂੰ ਸੂਟੇ ਨੀ ਲੈ ਕੇ ਦਿੱਤੇ।
ਫਟਾਫਟ ਸੂਟ ਬੂਟੀਆਂ ਵਾਲੇ, ਫਟਾਫਟ ਦਵਾ ਦਿਓ ਸੂਟ ਬੂਟੀਆਂ ਵਾਲੇ।
ਪੂਰੀ ਚੱਕ ਲਾ।
ਦੇਖਿਆ, ਆ ਤਾਂ ਨਾ ਆਪਣਾ ਗੁਲਾਬ ਉਹ ਹੋ ਗਿਆ, ਹੁਣ ਟਾਹਣੀਆਂ ਬਣ ਗਈਆਂ, ਤਾਂ ਜ਼ਿਆਦਾ ਹੀ ਅਜੀਬ ਜਿਹੇ ਤਰੀਕੇ ਦਾ ਹੋ ਗਿਆ।
ਇਹਦੀ ਕਟਿੰਗ ਕਰਦੇ,
ਇਹਦੀ ਕਟਿੰਗ ਕਰਨੀ ਪੈਣੀ ਹੈ ਇਹਨੂੰ। ਇਹ ਤਾਂ ਜੇ ਧਰਤੀ 'ਚ ਲੱਗਿਆ ਹੋਵੇ ਫੇਰ ਜ਼ਿਆਦਾ ਫੁੱਲ ਲੱਗਦੇ ਨੇ।
ਇਹਦੀ ਕਟਿੰਗ ਕਰਦੇ,
ਹੂੰ
ਕੈਂਚੀ ਨਾਲ ਕਟਿੰਗ ਕਰਦੇ ਦੀ।
ਜਾ ਕੇ ਨਵਾਈ ਆ ਤੁਸੀਂ ਕਿ ਹੁਣ ਧਵਾਈ ਆ?
ਜਾ ਕੇ ਫੇਰ ਬਹੁਤ ਟਾਈਮ ਲੱਗ ਗੱਡੀਆਂ ਬਹੁਤ।
ਹੂੰ ਅਰੇ ਬੇਟਾ, ਅਰੇ ਬੇਟਾ, ਇਹਨੇ ਗੇਟ ਤੋੜਤੇ ਸਾਰੇ। ਉਹ ਦੇਖੋ ਉਧਰ, ਉਹ ਮਾਰ ਮਾਰ ਕੇ ਬੋਲਾਂ।
ਅਭੀ ਹੋ ਗਿਆ ਪੁੱਤ।
ਲੈ, ਸਰ ਨਾਲ ਬਣਦੀ ਆ, ਸਰ ਦੀ ਹੈ। ਅਭੀ ਮੇਰੇ ਨਾਲ ਗੁੱਸਿਆ ਹੋਇਆ, ਅਭੀ ਮੇਰੇ ਨਾਲ ਗੁੱਸੇ ਹੋਇਆ ਹੋਇਆ ਕਿਉਂਕਿ ਮੈਨੂੰ ਹੁਣ ਸ਼ਾਮ ਨੂੰ ਖੇਲਣ ਨਹੀਂ ਜਾਣ ਦਿੱਤਾ ਹੈਗਾ, ਤਾਂ ਕਰਕੇ ਭੁੱਸਰਿਆ ਹੋਇਆ। ਚਲੋ ਕੋਈ ਗੱਲ ਨਹੀਂ, ਭੁੱਸਰਿਆ ਰਹੇ, ਕੋਈ ਚੱਕਰ ਨਹੀਂ ਹੈਗਾ, ਪਰ ਮੈਂ ਨਹੀਂ ਕਹਾ ਘਰ ਤੋਂ ਬਾਹਰ ਜ਼ਿਆਦਾ ਟਾਈਮ ਕੱਢਦੀ ਹੈਗੀ। ਬੋਲਦਾ ਨਹੀਂ ਮੇਰੇ ਨਾਲ। ਚਲੋ ਜੀ, ਮੈਂ ਦੁੱਧ ਦੱਧ ਪਾ ਲਵਾਂ। ਆ ਘਰ ਨੂੰ ਦੇ ਦੋ। ਹੂੰ ਇੰਨਾ ਨਾ ਮਾਰੋ ਮੇਰੇ, ਇੱਕ ਤਾਂ ਮੈਨੂੰ ਬਿਮਾਰ ਹੋ ਜਾਂਦੀ ਆ। ਇੰਨੀ ਨਹੀਂ ਮੈਂ ਖੁਸ਼ਬੂ ਝੱਲ ਸਕਦੀ। ਬਸ ਕਰੋ, ਉਹਦਾ ਕੀ ਸਰ ਦੁਖਣ ਲੱਗ ਜੂਗਾ। ਪਾਪਾ ਨੇ ਮੂੰਹ ਚ ਮਾਰਿਆ ਮੇਰੇ। ਹੂੰ ਹੂੰ
ਉਰੀ ਰਿਓ।
ਹੂੰ ਕੀ?
ਉਰੀ ਰਿਓ। ਮੈਂ ਕਿਹਾ ਹੁਣ ਉਰੀ ਰਿਓ, ਕਿੱਥੇ ਜਾਏ?
ਮੈਂ ਕਾਤੇ?
ਆ ਹੈ ਕੀ ਆ ਮੌਸਮ ਦਾ।
ਕਿੰਨੀ ਖੁਸ਼ਬੂ ਆ ਵੀ ਵਾਲਾ ਕੰਮ ਕਰਤਾ ਵੀ ਵੀ ਐਵੇਂ ਕਰਦਾ ਵੀ ਬਹੁਤ ਪਰਫਿਊਮ ਲਾਉਂਦਾ ਇਹ ਤੇ ਪਾਪਾ ਵੀ ਇਹਨਾਂ ਇਹ ਤਾਂ ਪਾਗਲ ਹੋਣੇ ਵਾਲੇ ਹੋ ਜਾਂਦੇ ਇੰਨੇ ਲਾਉਂਦੇ ਨੇ।
ਮੈਨੂੰ ਤਾਂ ਸਿਰ ਦੁਖਣ ਲੱਗ ਗਿਆ।
ਚਲੋ ਜੀ, ਮੈਂ ਥੋੜਾ ਜਿਹਾ ਫਿਰ ਮਿਲਦੀ ਆ ਤੁਹਾਨੂੰ। ਮੈਂ ਪਹਿਲਾਂ ਕਿਚਨ 'ਚ ਕੰਮ ਨਿਬੇੜਿਆ ਵਾਂ ਆਪਣੇ।